ਮਨੋਕਤਰੀ ਸੇਵਾ ਪਰਿਵਾਰ ਦੇ ਸਭ ਤੋਂ ਛੋਟੇ ਮੈਂਬਰ ਦਾ ਨਾਮ ਰੱਖਣ ਲੱਗੇ ਆ ਜੀ ਅਸੀਂ ਸਟੇਸ਼ਨ ਦੇ ਉੱਤੇ ਪਈ ਸੀ ਭੈਣ ਦੇਵੀ ਹੋਣ ਵਾਲਾ ਸੀ ਤੇ ਸਾਨੂੰ ਫੋਨ ਗਿਆ ਸੀ ਰਬਾਈ ਸਰਜੀਤ ਸਿੰਘ ਜੀ ਦਾ ਤੇ ਮੈਡਮ ਜੀ ਨੇ ਵੀ ਫੋਨ ਕੀਤਾ ਸੀਗਾ ਬਹੁਤ ਵਾਤ ਹੋਈ ਨਾ ਨਾਲ ਇਹਨਾਂ ਦੇ ਵਾਰਸਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਆ ਪਰ ਅਲੇ ਤੱਕ ਇਹਨਾਂ ਦੇ ਵਾਰਸਾਂ ਦਾ ਕੋਈ ਪਤਾ ਨਹੀਂ ਲੱਗਿਆ 7 ਵਜੇ ਪਹੁੰਚੇ 7:30 ਬੱਚੇ ਦਾ ਜਨਮ ਹੋ ਗਿਆ 10 ਘੰਟੇ ਬਾਅਦ ਚੱਕ ਨੇ ਚੱਕ ਨੇ ਚੱਕ ਨੇ ਚੱਕ ਨੇ ਚਾ ਕਰਦੇ ਓ ਜੀ ਸਾਡੇ ਜਵਾਨ ਦਾ ਨਾਮ ਨਾਮ ਉਹਨੇ ਆਪ ਹੀ ਰੱਖ ਲਿਆ ਹਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਨੁਖਤਾਰੀ ਸੇਵਾ ਪਰਿਵਾਰ ਦੇ ਸਭ ਤੋਂ ਛੋਟੇ ਮੈਂਬਰ ਦਾ ਨਾਮ ਰੱਖਣ ਲੱਗੇ ਆ ਜੀ ਅਸੀਂ ਸਾਡੀ ਪ੍ਰਾਚੀ ਭੈਣ ਬਠਿੰਡੇ ਤੋਂ ਲੈ ਕੇ ਆਏ ਸੀ ਵੀਰ ਇਸ ਭੈਣ ਨੂੰ ਸਟੇਸ਼ਨ ਦੇ ਉੱਤੇ ਪਈ ਸੀ ਭੈਣ ਬੇਬੀ ਹੋਣ ਵਾਲਾ ਸੀ ਜਦੋਂ ਵੀਰੇ ਹੁਣੀ 7:30 ਵਜੇ ਲੈ ਕੇ ਸਟੇਸ਼ਨ ਤੋਂ ਹਸਪਤਾਲ ਪਹੁੰਚੇ ਤੇ 8 ਵਜੇ ਬੱਚੇ ਦਾ ਜਨਮ 7 ਵਜੇ ਪਹੁੰਚੇ 7:30 ਬੱਚੇ ਦਾ ਜਨਮ ਹੋ ਗਿਆ ਅੱਧੇ ਘੰਟੇ ਬਾਅਦ ਹੀ ਤੇ ਬੇਬੀ ਬੁਆਏ ਹੋਇਆ ਤੇ 5 ਦਿਨ ਉੱਥੇ ਰਿਹਾ ਉਹਨਾਂ ਨੇ ਵੀ ਨਾਮ ਨਹੀਂ ਸੀ ਰੱਖਿਆ ਫਿਰ ਇੱਥੇ ਲੈ ਕੇ ਆਏ ਸਾਡੇ ਕੋਲੇ ਬੱਚੇ ਨੂੰ ਥੋੜੀ ਪੀਲੀਏ ਦੀ ਪ੍ਰੋਬਲਮ ਸੀ ਜੌਂਡਰਸ ਸੀਗਾ ਰਾਚੀ ਭੈਣ ਵੀ ਠੀਕ ਨਹੀਂ ਸੀਗੀ ਤੇ ਫਿਰ ਅਸੀਂ ਵੀ 4-5 ਜਣ ਬੱਚੇ ਨੂੰ ਆਈਸੀਯੂ ਚ ਰੱਖਿਆ ਤੇ ਫਿਰ ਹੁਕਮਨਾਮਾ ਸਾਹਿਬ ਲਿਆ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ ਤਾਂ ਉੱਥੇ ਹੁਕਮਨਾਮਾ ਸਾਹਿਬ ਦੇ ਵਿੱਚ ਆ ਦਿਖਾ ਦੇ ਪੁੱਤ ਦਿਖਾ ਦੇ ਤੇ ਇਹ ਵਾਲਾ ਹੁਕਮਨਾਮਾ ਸਾਹਿਬ ਆਇਆ ਜਿਹਦੇ ਵਿੱਚ ਬਹੁਤ ਹੀ ਜਾਤ ਇਹ ਗਰਵਾਣੀ ਦੀਆਂ ਤੁਕਾਂ ਜਿਹੜੀਆਂ ਹੁਕਮਨਾਮਾ ਸਾਹਿਬ ਦੇ ਵਿੱਚ ਆਇਆ ਬਹੁਤ ਹੀ ਜਾਤ ਕਦੇ ਦ੍ਰਿਸ਼ਟ ਨਾ ਭਰਾਜ ਤੇ ਇਹ ਬੱਬਾ ਨਿਕਲਿਆ ਜੀ ਨਾਮ ਜਾਨੀ ਕਿ ਕੁੱਲ ਮਿਲਾ ਕੇ ਹਨਾ ਅੱਖਰ ਜਿਹੜਾ ਬੱਬਾ ਨਿਕਲਿਆ ਤੇ ਬੱਬੇ ਅੱਖਰ ਤੇ ਅਸੀਂ ਆਪਣੇ ਬੱਚਿਆਂ ਨੂੰ ਬੱਚੀਆਂ ਨੂੰ ਸਾਰਿਆਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਇੱਕ ਆਪਣਾ ਨਾਮ ਸੁਝਾ ਕੇ ਦਿਓ ਵੀ ਕਿਹੜਾ ਨਾਮ ਫਿਰ ਬੱਚੇ ਦਾ ਨਿਕਲੂਗਾ ਆਪਾਂ ਉਹੀ ਨਾਮ ਰੱਖ ਲਵਾਂਗੇ ਤੇ ਹੁਣ ਇਹ ਬੱਬੇ ਦੇ ਉੱਤੇ ਕਿਹੜਾ ਨਾਮ ਨਿਕਲ ਕੇ ਸਾਹਮਣੇ ਆਉਂਦਾ ਵਾ ਇਹ ਆਪਾਂ ਦੇਖਦੇ ਆਂ ਤੇ ਇਹ ਵਾਲੀ ਜਿਹੜੀ ਪਰਚੀ ਆ ਇਹ ਸਾਡੀ ਪਰਚੀ ਆ ਜਿਹੜੀ ਪਹਿਲੀ ਪਰਚੀ ਚੱਕੂਗੀ ਸਾਡੀ ਆਰਤੀ ਤੋਂ ਚੁਕਾਈਏ ਇੱਕ ਪਰਾਚੀ ਤੋਂ ਚੁਕਾ ਲਈਏ ਪਰਾਚੀ ਤੋਂ ਚੁਕਾਣ ਪਰਾਚੀ ਆਇਥੋਂ ਇੱਕ ਪਰਚੀ ਉਠਾ ਕੇ ਪਕੜਾਓ ਮੇਰੇ ਕੋਲ ਇੱਕ ਪਰਚੀ ਹਲਾਤੀ ਹਲਾਤੀ ਉਹਨੇ ਕੋਈ ਵੀ ਇੱਕ ਪਰਚੀ ਉਠਾ ਲਓ ਉਠਾ ਕੇ ਪਕੜਾਓ ਕੋਈ ਵੀ ਕੋਈ ਵੀ ਇੱਕ ਪਰਚੀ ਉਠਾ ਲਓ ਕੋਈ ਵੀ ਪਕੜਾ ਦਿੰਦੀ ਕਿਹੜਾ ਦੋ ਮੇਰੇ ਕੋਲ ਇਧਰ ਪਕੜਾ ਦੋ ਇਸ ਦਾ ਨਾਮ ਰੱਖਣਾ ਹੈ ਇਸ ਦਾ ਨਾਮ ਰੱਖਣਾ ਹੈ ਦੀਦੀ रख लेंगे ना तो अच्छा नाम रखेंगे सुंदर सा एक है ना पड़ो पकड़ो भी, अच्छा एक सुंदर सा नाम रखेंगे इसका इसमें नाम लिखा हुआ है चलो दे दो पर्ची फिर नाम लिख दे बच्चे का नाम नहीं रखोगी ओए पुत्रा तू ही कर दे चक पर्ची चक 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 दे छे छू ਨੇ ਨਗੜੀ ਚੱਕਰੀ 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 ਚੱਕਦੇ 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 ਚਾ ਕਰਦੇ ਪਰਮਜੀਤ ਦਾ ਨਾਮ ਬੋਲੇ ਸੋਨਹਾ ਸੋਨਹਾ ਲਓ ਜੀ ਸਾਡੇ ਜਵਾਨ ਦਾ ਨਾਮ ਨਾਮ ਉਹਨੇ ਆਪ ਹੀ ਰੱਖ ਲਿਆ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਮੈਂ ਹੈਰੀ ਮਾਸਟਰ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਬਿੱਲੂ ਬਲਵਿੰਦਰ ਸਿੰਘ ਨਾਮ ਦੀ ਪਰਚੀ ਨਿਕਲੀ ਆ ਜੀ ਤੇ ਸਾਡੇ ਛੋਟੇ ਜਿਹੇ ਬਿੱਲੂ ਨੇ ਆਪ ਹੀ ਪਰਚੀ ਕੱਢੀ ਆ ਇਹ ਤੇ ਇਹ ਉਹਦੀ ਮੰਮੀ ਨੂੰ ਅਸੀਂ ਬਹੁਤ ਕਿਹਾ ਸੀਗਾ ਵੀ ਤੂੰ ਕੱਢ ਦੇ ਪਰਚੀ ਉਹਨੇ ਨਹੀਂ ਕੱਢੀ ਪਰ ਸਾਡੇ ਨੰਨੇ-ਮੁੰਨੇ ਬਲਵਿੰਦਰ ਸਿੰਘ ਨੇ ਆਪ ਹੀ ਆਪਣੀ ਪਰਚੀ ਚੱਕ ਲਈ ਤੇ ਇਹ ਪਰਚੀਆਂ ਦੇ ਵਿੱਚ ਸਾਰੀਆਂ ਦੇ ਵਿੱਚ ਨਾਮ ਲਿਖੇ ਸੀ ਹਰੇਕ ਬੱਚੇ ਨੇ ਆਪਣਾ ਆਪਣਾ ਇੱਕ ਨਾਮ ਲਿਖਿਆ ਸੀ ਬੱਬੇ ਤੋਂ ਇਹ ਸ਼ਰਤ ਸੀ ਬੱਬੇ ਤੋਂ ਰੱਖਣਾ ਉਹ ਨਾਮ ਤੇ ਕਿਸੇ ਨੇ ਬਲਪ੍ਰੀਤ ਸਿੰਘ ਬਦਰਾਮ ਸਿੰਘ ਕਿਸੇ ਨੇ ਬਲਿਹਾਰ ਸਿੰਘ ਕਿਸੇ ਨੇ ਬਲਜੋਰ ਸਿੰਘ ਬਚਿੱਤਰ ਸਿੰਘ ਹੈ ਨਾ ਸਾਰੇ ਨਾਮ ਲਿਖੇ ਸੀ ਤੇ ਨਿਕਲਿਆ ਨਾਮ ਆ ਜੀ ਬਲਵਿੰਦਰ ਸਿੰਘ ਕਰੇਵਰ ਦਾਸ ਸਾਡੇ ਨਿੱਕੇ ਜੇ ਬਲਵਿੰਦਰ ਸਿੰਘ ਵਾਸਤੇ ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ ਇਹ ਬੱਚਾ ਭਾਗਾ ਵਾਲਾ ਹੋਵੇ ਆਪਣੀ ਮਾਂ ਦਾ ਨਾਮ ਰੋਸ਼ਨ ਕਰੇ ਸਾਰੀ ਉਮਰ ਆਪਣੀ ਮਾਂ ਦੀ ਸੇਵਾ ਕਰੇ ਤੇ ਪ੍ਰਾਚੀ ਭੈਣ ਨੇ ਜੋ ਤਕਲੀਫ ਝੱਲੀ ਆ ਜੋ ਦੁੱਖ ਕਟਿਆ ਉਹ ਸਾਰਾ ਦੁੱਖ ਹੀ ਭੁੱਲ ਜਿਵੇਂ ਭੈਣ ਤੇ ਬਸ ਸਾਡੇ ਇਸ ਨਿੱਕੇ ਜੇ ਨੰਨੇ ਜੇ ਬੱਚੇ ਲਈ ਅਰਦਾਸ ਕਰਿਓ ਦੇਖੋ ਨਿੱਕਾ ਜਿਹਾ ਬੱਚਾ ਹੁਣ ਮੂੰਹ ਦੇ ਵਿੱਚ ਉਹੀ ਹੱਥ ਜਿਹਦੇ ਦਾ ਨਾਮ ਕੱਢਿਆ ਆਪਦਾ ਉਹੀ ਹੱਥ ਹੈ ਮੂੰਹ 'ਚ ਲਈ ਪਿਆ ਵਾ ਤੇ ਅਸੀਂ ਚਿਹਰਾ ਬਲਰ ਕੀਤਾ ਥੋੜਾ ਜਿਹਾ ਦੇ ਦਿਖਾ ਨਹੀਂ ਸਕਦੇ ਪਰ ਸਾਡਾ ਬਲਜਿੰਦਰ ਸਿੰਘ ਬਲਜਿੰਦਰ ਸਿੰਘ ਜਵਿੰਦਰ ਸਿੰਘ ਬਲਜਿੰਦਰ ਸਿੰਘ ਜਿੰਦਾਬਾਦ ਬਲਜਿੰਦਰ ਬਲਵਿੰਦਰ ਬਲਵਿੰਦਰ ਸਿੰਘ ਜਿੰਦਾਬਾਦ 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 ਇਕ ਲ਼ੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਜੁਨੀ ਸੈ ਪੰ ਗੁਰ ਪ੍ਰਸਾਦ ਜਪ ਆਦ ਸਚ ਜਗਤ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ ਬੁਲੇ ਸੋ ਨਿਹਾਲ ਹੁਣ ਜੀ ਦਾ ਕੱਲ ਨੂੰ ਜਨਮ ਸਰਟੀਫਿਕੇਟ ਦੇ ਉੱਪਰ ਜੇ ਨਾਮ ਲਿਖਿਆ ਜਾਊਗਾ ਬਲਵਿੰਦਰ ਸਿੰਘ ਉਹ ਉਹ ਬਲਵਿੰਦਰ ਉੱਤੇ ਖੜਿਆ ਤੂੰ ਬਲਵਿੰਦਰ ਸਿੰਘ ਆ ਲੈ ਬਲਵਿੰਦਰ ਸਿੰਘ ਜਾ ਆਪਣੀ ਮੰਮੀ ਕੋਲੇ ਚਲੀ ਜਾ ਭਾਈ ਲਿਖਿਆ ਕਿਨੇ ਸੀ ਇਹ ਬਲਵਿੰਦਰ ਸਿੰਘ ਨਾ ਪਰਮਜੀਤ ਕਰਨ ਲਿਖਿਆ ਸੀ ਨਾ ਜਾਂਦੀ ਵਾਦੀ ਦਾ ਦੇਖੋ ਇਹ ਸਾਡੀ ਧੀ ਨੇ ਪਰਮਜੀਤ ਨੇ ਲਿਖਿਆ ਸੀ ਨਾਮ ਉੱਤੇ ਉਹਨੇ ਆਪਣਾ ਨਾਮ ਵੀ ਲਿਖਤਾ ਸੀ ਵੀ ਮੁੱਕਰ ਨਾ ਜਾਣ ਕੋਈ ਆ ਲਿਖਿਆ ਪਰਮ ਛੋਟਾ ਜਿਹਾ ਕਰਕੇ ਨਹੀਂ ਲਿਖਿਆ ਹੋਇਆ ਚਲੋ ਲੈ ਕੇ ਜਾਓ ਪੁੱਤ ਬੱਚੇ ਨੂੰ ਪਾ ਕੇ ਆਓ ਜਾ ਕੇ ਨਾਲ ਪੁੱਤ ਕਿਰਨ ਜਾਓ ਨਾਲ